ਇਹ ਭਾਜੀ ਆਪਣੇ ਮੱਖਣ ਸਿੰਘ ਹੁਣੀ ਸਵੇਰੇ ਕੋਈ 10 ਕੁ ਵਜੇ ਨਾਲ ਪੱਠੇ ਲੈਣ ਗਏ ਨੇ ਤੇ ਜਿਸ ਜਗ੍ਹਾ ਤੇ ਪੱਠੇ ਲੈਣ ਗਏ ਨੇ, ਉਸ ਜਗ੍ਹਾ ਦੇ ਵਿੱਚ ਕਮਾਦ ਦੇ ਵਿੱਚ ਬਿਜਲੀ ਦੀਆਂ ਤਾਰਾਂ ਟੁੱਟ ਕੇ ਜ਼ਮੀਨ ਨਾਲ ਟਕਰਾਈਆਂ ਹੋਈਆਂ ਸਨ ਔਰ ਇਹ ਪੱਠੇ ਵੱਢ ਕੇ ਜਦੋਂ ਉੱਥੋਂ ਤੁਰੇ ਨੇ ਤੇ ਇਹ ਇਹਨਾਂ ਦੇ ਉਹ ਲੱਤ ਨੂੰ ਜਿਹੜੀ ਹੈ ਉਹ ਤਾਰ ਟਕਰਾ ਗਈ ਹੈ, ਜਿਹਦੇ ਕਰਕੇ ਇਹ ਉਹਨਾਂ ਨੇ ਕੋਈ ਜਦੋਜਹਿਦ ਉੱਥੇ ਕੀਤੀ ਛਡਾਉਣ ਦੀ, ਪਰ ਨਹੀਂ, ਇਹ ਉਸ ਤਾਰ ਦੇ ਉੱਤੇ ਕਿਤੇ ਉੱਥੇ ਹੀ ਡਿੱਗ ਪਏ ਨੇ, ਜਿਹਦੇ ਕਰਕੇ ਇਹ ਐਡਾ ਵੱਡਾ ਹਾਦਸਾ ਵਾਪਰ ਗਿਆ। ਸੋ ਇਹ ਉਸ ਤਾਰ, ਬਿਜਲੀ ਦੀ ਤਾਰ ਕਰਕੇ ਹੀ ਸਾਰਾ ਜਿਹੜਾ ਇਹ ਕਰੰਟ ਲੱਗਾ ਹੈ।
ਸਰ, ਇਹ ਕੌਣ ਕੌਣ ਹੈ ਪਰਿਵਾਰ ਵਿੱਚ?
ਪਰਿਵਾਰ ਦੇ ਵਿੱਚ ਜੀ ਚਾਰ ਬੇਟੀਆਂ ਨੇ, ਇੱਕ ਬੇਟਾ ਹੈ, ਉਹ ਵੀ ਅਨਮੈਰਿਡ ਹੈ ਤੇ ਬੇਟੀਆਂ ਵੀ ਦੋ ਅਨਮੈਰਿਡ ਨੇ ਤੇ ਇਹੋ ਹੀ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਸੀ ਤੇ ਜਿਹਦੇ ਕਰਕੇ ਇਹ ਪਰਿਵਾਰ ਨੂੰ ਬੜਾ ਵੱਡਾ ਘਾਟਾ ਪਿਆ। ਸੋ ਇਹ ਇੱਕ ਬੜੀ ਵੱਡੀ ਟ੍ਰੈਜਡੀ ਹੈ। ਸਾਨੂੰ ਕੁਝ ਕਹਿ ਲਓ ਕਿ ਕੁਝ ਨਲਾਇਕੀਆਂ ਵੀ ਨੇ ਜੋ ਇਦਾਂ ਤਾਰਾਂ ਜਿਹੜੀਆਂ ਥੱਲੇ ਡਿੱਗ ਪੈਂਦੀਆਂ ਨੇ। ਇਸ ਮਹਿਕਮੇ ਨੂੰ ਵੀ ਥੋੜਾ ਟਾਈਮ ਸਿਰ ਇਹਨਾਂ ਦਾ ਵੱਲ ਗੌਰ ਕਰਨੀ ਚਾਹੀਦੀ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਸਾਡੀ ਇਹੋ ਹੀ ਮੰਗ ਹੈ ਕਿ ਮਾਤੜ ਪਰਿਵਾਰ ਹੈ, ਗਰੀਬ ਪਰਿਵਾਰ ਹੈ, ਸਹਾਰਾ ਕੋਈ ਨਹੀਂ ਰਿਹਾ। ਸੋ ਜੋ ਬਣਦਾ ਮੁਆਵਜ਼ਾ ਜੋ ਸਰਕਾਰ ਵੱਲੋਂ ਕਿਸਾਨਾਂ ਲਈ ਰੱਖਿਆ ਗਿਆ, ਮਜ਼ਦੂਰਾਂ ਲਈ
ਪੱਠਿਆਂ ਨੂੰ ਗਏ ਨੇ ਤੇ ਦਿਹਾੜੀਦਾਰ ਬੰਦੇ ਨੇ ਤੇ ਪੱਠਿਆਂ ਨੂੰ ਗਏ ਨੇ, ਤਾਰ ਟੁੱਟੀ, ਪਰਸੋਂ ਹਨੇਰੀ ਵਗੀ ਹੈ ਤੇ ਤਾਰ ਟੁੱਟੀ ਹੋਣ ਕਰਕੇ ਬਿਜਲੀ ਦੇ ਵਾਲਿਆਂ ਨੇ ਨਿਗਲੀ ਹੈ, ਉਹਨਾਂ ਨੇ ਦੇਖਭਾਲ ਨਹੀਂ ਕੀਤੀ ਤੇ ਅਚਾਨਕ ਤਾਰ ਟੱਚ ਹੋਈ ਇਹਨਾਂ ਨੂੰ ਤੇ ਇਹਨਾਂ ਦੀ ਡੈਥ ਹੋ ਗਈ ਉੱਥੇ। ਗਰੀਬ ਪਰਿਵਾਰ ਹੈ, ਚਾਰ ਬੇਟੀਆਂ ਨੇ, ਘਰ ਦੀ ਮਾਲੀ ਹਾਲਤ ਡਾਊਨ ਆ। ਇਹਨਾਂ ਦੀ ਜੋ ਸਰਕਾਰ ਨੂੰ ਬਣਦੀ ਹੈ, ਸਾਡੀ ਖਵਾਸ ਹੋਈ ਹੈ ਸਰਕਾਰ ਅੱਗੇ ਵੀ ਜੋ ਬਣਦੀ ਕਾਰਵਾਈ ਉਹ ਹੀ ਕੀਤੀ ਜਾਵੇ ਤੇ ਜੇ ਉਹ ਇਹਨਾਂ ਨੂੰ ਬਣਦਾ ਮੁਆਵਜ਼ਾ।
ਦੇਖੋ, ਜਿਹੜਾ ਇਹ ਹਾਦਸਾ ਹੋਇਆ ਬਹੁਤ ਮਾੜਾ ਹੋਇਆ। ਦੇਖੋ, ਪਰਿਵਾਰ ਵਿੱਚ ਕਮਾਉਣ ਵਾਲੇ ਉਹ ਇਕੱਲੇ ਹੀ ਸਨ। ਅਜੇ ਬੇਟਾ ਵੀ ਅਨਮੈਰਿਡ ਹੈ, ਉਹ ਵੀ ਦਿਹਾੜੀ ਟੱਪਾ ਕਰਦਾ ਤੇ ਇਹ ਵੀ ਆਪਣਾ ਬੱਚਿਆਂ ਦਾ, ਜੇ ਚਾਰ ਧੀਆਂ ਨੇ ਉਹਨਾਂ ਦੀਆਂ ਤੇ ਇੱਕ ਬੇਟਾ, ਤੇ ਇਸ ਕਰਕੇ ਉਹ ਖੇਤਾਂ 'ਚ ਗਏ ਨੇ, ਉੱਥੇ ਤਾਰ ਖੰਭੇ ਤੋਂ ਡਿੱਗ ਗਈ, ਉਹਦੇ ਨਾਲ ਉਹਨਾਂ ਦੇ ਮਤਲਬ ਲੱਤ ਨੂੰ ਕਰੰਟ ਲੱਗਾ ਹੈ ਤੇ ਉੱਥੇ ਹੀ ਉਹਨਾਂ ਦੀ ਡੈਥ ਹੋ ਗਈ ਕਰੰਟ ਨਾਲ।
ਤੇ ਇਸ ਕਰਕੇ ਅਸੀਂ ਤੇ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਤੇ ਗਰੀਬ ਪਰਿਵਾਰ ਹੈ ਤੇ ਜੋ ਮਜ਼ਦੂਰਾਂ ਕਿਸਾਨਾਂ ਵਾਸਤੇ ਸਰਕਾਰ ਵੱਲੋਂ ਜੋ ਵੀ ਵੱਧ ਤੋਂ ਵੱਧ ਸਹਾਇਤਾ ਮਿਲਦੀ ਹੈ, ਇਸ ਪਰਿਵਾਰ ਨੂੰ ਦਿੱਤੀ ਜਾਵੇ, ਤਾਂ ਜੋ ਉਹ ਪਾਲਣ ਪੋਸ਼ਣ ਬਾਅਦ 'ਚ ਜੋ ਬੱਚਿਆਂ ਦੀ ਮਾਤਾ ਉਹਨਾਂ ਦੀ ਘਰ ਦੀ ਹੈ ਮੱਖਣ ਸਿੰਘ ਦੀ, ਤੇ ਉਹ ਇਸ ਕਰਕੇ ਉਹਨਾਂ ਦਾ ਪਾਲਣ ਪੋਸ਼ਣ ਜਾਂ ਸ਼ਾਦੀ ਉਹਨਾਂ ਦੀ ਵਿਆਹ ਕਰਨਾ ਤੇ ਉਹ ਵਧੀਆ ਢੰਗ ਨਾਲ ਕਰ ਸਕਣ। ਸਾਡੀ ਸਰਕਾਰ ਨੂੰ ਇਹ ਅਪੀਲ ਹੈ।